ਮੁਕੱਦਰਾਂ ਨੂੰ ਛੱਡ ਦਿਓ, ਰੋਜ਼ ਮੁਕੱਦਰ ਬਣਦੇ ਵੇਖੇ ਇੱਥੋਂ ਮੈਂ। ਬਾਬਾ ਦੀਪ ਸਿੰਘ ਨੇ ਸਾਰੇ ਕਾਰਜ ਆਪ ਪੂਰੇ ਕਰਾਣੇ ਆ, ਜਿਹੜੇ ਕੰਮ ਤੁਸੀਂ ਕਦੇ ਸੋਚੇ ਵੀ ਨਹੀਂ ਹੋਣੇ। ਜਿਹੜੇ ਭਰੋਸਾ ਕਰਦੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਜਿਨ੍ਹਾਂ ਨੂੰ ਪਤਾ ਕਿ ਬਾਬਾ ਜੀ ਨੇ ਕਦੇ ਵੀ ਸਾਨੂੰ ਨੀਵਾਂ ਨਹੀਂ ਪੈਣ ਦੇਣਾ, ਬਾਬਾ ਜੀ ਨੇ ਸਾਰੀ ਜ਼ਿੰਦਗੀ ਸਾਂਭੀ ਹੋਈ ਹੈ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਓ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਬਾਬਾ ਜੀ ਸਾਰਿਆਂ ਦੇ ਘਰਾਂ 'ਚ, ਕਿ ਬਾਬਾ ਜੀ ਸਾਰਿਆਂ ਦੇ ਘਰਾਂ 'ਚ ਸੁੱਖਾਂ ਦੇ ਖਜ਼ਾਨੇ ਭਰੀ ਰੱਖਣਾ, ਕਦੇ ਵੀ ਆਪਣੇ ਤੋਂ ਦੂਰ ਨਾ ਕਰਨਾ। ਬਾਬਾ ਦੀਪ ਸਿੰਘ ਜੀ, ਤੁਹਾਡੇ ਬਿਨਾਂ ਸਾਡਾ ਕੋਈ ਸਹਾਰਾ ਨਹੀਂ ਹੈਗਾ ਇੱਥੇ। ਸਾਡੇ ਜ਼ਿੰਦਗੀ ਦੇ ਬੇੜੇ ਨੂੰ ਪਾਰ ਲੰਘਾ ਦਿਓ। ਸਾਡੀ ਜ਼ਿੰਦਗੀ ਤੁਹਾਡੇ ਹੀ ਹੱਥਾਂ 'ਚ ਹੈ, ਜਿੱਥੇ ਮਰਜ਼ੀ ਲੈ ਜਾਓ ਬਾਬਾ ਜੀ। ਭਰੋਸਾ ਰੱਖੋ ਪੂਰਾ ਬਾਬਾ ਜੀ ਤੇ। ਮੈਂ ਕਹਿੰਦਾ ਫਿਕਰ ਕਰੋ ਹੀ ਨਾ ਬਿਲਕੁਲ ਵੀ। ਕੁਛ ਨਹੀਂ ਹੁੰਦਾ ਜ਼ਿੰਦਗੀ 'ਚ ਗਲਤ। ਜਦੋਂ ਤੱਕ ਉਹ ਬੈਠੇ ਆ ਨਾ, ਉਹਨਾਂ ਨੇ ਆਪਣੇ ਆਪ ਤੁਹਾਡੀ ਜ਼ਿੰਦਗੀ ਸਹੀ ਰਾਹ ਤੇ ਲੈ ਜਾਣੀ ਹੈ। ਇਹ ਟੈਨਸ਼ਨ ਨਾ ਲਈ ਜਾਓ, ਫਿਕਰ ਨਾ ਕਰੀ ਜਾਓ, ਇਹ ਕੰਮ ਨਹੀਂ ਬਣਿਆ ਜੇ, ਉਹ ਵੀ ਕੰਮ ਪਿਆ, ਇਹ ਵੀ ਪਿਆ। ਉਹ ਜਦੋਂ ਬਾਬਾ ਦੀਪ ਸਿੰਘ ਦੇ ਪਿਆਰ ਦੇ ਰਾਹ ਤੇ ਚੱਲ ਪਏ ਹੋ ਨਾ, ਤਾਂ ਤੁਹਾਡੇ ਸਾਰੇ ਕੰਮ ਬਾਬਾ ਜੀ ਨੇ ਆਪ ਪੂਰੇ ਕਰਾਣੇ ਆ। ਤੇ ਬਾਬਾ ਜੀ ਨੇ ਇੰਨੇ ਸੋਹਣੇ ਕੰਮ ਪੂਰੇ ਕਰਵਾਣੇ ਤੁਹਾਡੇ, ਜਿਹੜੇ ਕਿਸੇ ਨੇ ਵੀ ਨਹੀਂ ਸੋਚੇ ਹੋਣਗੇ। ਬਾਬਾ ਜੀ ਨੇ ਤੁਹਾਡੀ ਸਾਰੀ ਜ਼ਿੰਦਗੀ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਦੇਣੀ ਹੈ। ਫੇਰ ਨਹੀਂ ਦੁੱਖ ਰਹਿਣੇ। ਜਿੰਨਾ ਰੋਣਾ ਸੀ ਅੱਜ ਰੋ ਲਿਆ, ਜਿੰਨਾ ਦੁਖੀ ਹੋਣਾ ਸੀ ਹੋ ਗਏ। ਜਦੋਂ ਬਾਬਾ ਦੀਪ ਸਿੰਘ ਜੀ ਬਾਂਹ ਫੜ ਕੇ ਤੁਹਾਨੂੰ ਸੁੱਖ ਦੇ ਦਰਵਾਜ਼ੇ ਤੇ ਲੈ ਗਏ ਨਾ ਕਿ ਹੁਣ ਤੇਰਾ ਸਮਾਂ, ਤੂੰ ਸੁੱਖ ਭੋਗ, ਤਾਂ ਫਿਰ ਉਹ ਖੁਸ਼ੀਆਂ, ਉਹ ਸੁੱਖ ਤੁਹਾਡੇ ਹੱਥੋਂ ਕੋਈ ਖੋਹ ਨਹੀਂ ਸਕਦਾ। ਜਦੋਂ ਵਕਤ ਬਾਬਾ ਦੀਪ ਸਿੰਘ ਨੇ ਬਦਲਣਾ ਨਾ, ਤਾਂ ਫਿਰ ਤੁਹਾਨੂੰ ਕੋਈ ਨੀਵਾਂ ਨਹੀਂ ਸੁੱਟ ਸਕਦਾ। ਜਿਹੜੀ ਅਰਦਾਸ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਕਰਤੀ, ਉਹ ਕਦੇ ਖਾਲੀ ਨਹੀਂ ਜਾਂਦੀ। ਸੱਚੇ ਦਿਲ ਨਾਲ ਜਾ ਕੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੋ, ਸਭ ਕੁਝ ਉਹਨਾਂ ਦੇ ਅੱਗੇ ਰੱਖ ਦਿਓ, ਉਹਨਾਂ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿਓ। ਦੇਖਣਾ ਫਿਰ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਏਗੀ, ਕੋਈ ਫਰਕ ਨਹੀਂ ਪੈਂਦਾ ਤੁਹਾਡੀ ਜ਼ਿੰਦਗੀ 'ਚ ਕਿਹੜੀਆਂ ਮੁਸ਼ਕਲਾਂ, ਜਿੰਨੇ ਮਰਜ਼ੀ ਦੁੱਖਾਂ ਦੇ ਪਹਾੜ ਸਿਰ ਤੇ ਚੜ੍ਹੇ ਹੋਣ, ਸਾਰਿਆਂ ਨੇ ਸਾਥ ਛੱਡਤਾ ਹੋਵੇ ਭਾਵੇਂ, ਜਿੰਨੇ ਮਰਜ਼ੀ ਮਾੜੇ ਹਾਲਾਤ ਹੋਣ, ਬਾਬਾ ਦੀਪ ਸਿੰਘ ਜੀ ਚਾਹਣ ਤਾਂ ਇੱਕ ਪਲ ਦੇ ਵਿੱਚ ਸਭ ਕੁਝ ਸਹੀ ਹੋ ਸਕਦਾ। ਫਿਕਰ ਨਾ ਕਰਿਆ ਕਰੋ, ਬਾਬਾ ਦੀਪ ਸਿੰਘ ਜੀ ਬੈਠੇ ਤੁਹਾਡੇ ਨਾਲ। ਜੇ ਉਹਨਾਂ ਨੇ ਹਮੇਸ਼ਾ ਤੁਹਾਡੀ ਰਾਖੀ ਕੀਤੀ, ਅੱਗੇ ਵੀ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਹੋਣ ਦਿੱਤਾ, ਤੇ ਹੁਣ ਵੀ ਕਿੱਦਾਂ ਹੋਣ ਦੇਣਗੇ? ਮਨ ਨੂੰ ਆਪਣੇ ਮਜ਼ਬੂਤ ਕਰਨਾ ਸਿੱਖੋ ਕਿ ਮੇਰਾ ਮਾਲਕ ਮੇਰੇ ਨਾਲ ਬੈਠਾ ਹੈ, ਉਹਨੇ ਮੈਨੂੰ ਕੁਝ ਨਹੀਂ ਹੋਣ ਦੇਣਾ, ਜਿੰਨਾ ਮਰਜ਼ੀ ਮਾੜਾ ਸਮਾਂ ਆ ਜੇ। ਜੇ ਵਿਸ਼ਵਾਸ ਪੂਰਾ ਰੱਖੋਗੇ ਗੁਰੂ ਤੇ, ਤਾਂ ਫਿਰ ਉਹ ਵਿਸ਼ਵਾਸ ਨੂੰ ਤੁਹਾਡੇ ਟੁੱਟਣ ਨਹੀਂ ਦੇਗਾ। ਸਿਰਫ ਇੱਕ ਉਸ ਮਾਲਕ ਦਾ ਆਸਰਾ ਲੱਭੋ ਕਿ ਮਾਲਕਾ ਤੂੰ ਹੀ ਕਰਨਾ, ਤੂੰ ਹੀ ਬਚਾਉਣਾ ਮੈਨੂੰ ਇੱਥੋਂ। ਫੇਰ ਦੇਖਣਾ ਜੋ ਮਰਜ਼ੀ ਚੱਲਦਾ ਹੋਵੇ ਜ਼ਿੰਦਗੀ 'ਚ, ਉਹ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਸਾਰੀਆਂ ਮੁਸ਼ਕਲਾਂ ਤੋਂ ਬਚਾ ਲਏਗਾ। ਤੇ ਬਸ ਫਿਰ ਤੁਸੀਂ ਵੀ ਟੈਨਸ਼ਨ ਨਾ ਲਓ, ਤੁਸੀਂ ਵੀ ਫਿਕਰ ਨਾ ਕਰੋ ਕਿਸੇ ਚੀਜ਼ ਦੀ। ਬਾਬਾ ਦੀਪ ਸਿੰਘ ਨੇ ਸਾਰੇ ਕਾਰਜ ਆਪ ਪੂਰੇ ਕਰਾਣੇ ਆ। ਦੇਖਣਾ ਬਾਬਾ ਜੀ ਨੇ ਖੁੱਲ੍ਹੇ ਖਜ਼ਾਨੇ ਭਰ ਦੇਣੇ ਤੁਹਾਡੀ ਜ਼ਿੰਦਗੀ 'ਚ। ਕੁਝ ਵੀ ਗਲਤ ਨਹੀਂ ਹੋਣਾ ਹੁਣ। ਅਗਲਾ ਸਮਾਂ ਦੇਖਣਾ, ਸੁੱਖ ਹੀ ਸੁੱਖ ਆਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।